ਇਹ ਮਾਮਲਾ ਸਾਰਾ ਤੁਸੀਂ ਕੁਝ ਦਿਖਾਇਆ ਗਤ ਅਸੀਂ ਜਦੋਂ ਉਧਰੋਂ ਆਉਂਦੇ ਸੀ ਕਿਹਾ ਮੇਰੇ ਮੋਟਰਸਾਈਕਲ ਤੇ ਕੋਈ ਦੋ ਤਿੰਨ ਜਣੇ ਲੱਗੇ ਅੱਛਾ ਮੈਂ ਉਦੋਂ ਗਾਣਾ ਗੱਡੀਆਂ ਵੀ ਤੁਸੀਂ ਹੈ ਕੌਣੇ ਕਿੰਨੇ ਜਣੇ ਸੀ ਉਹ ਪਤਾ ਉਹ ਘੱਟੋ ਘੱਟ 6 ਜਣੇ ਸੀਗੇ ਕੋਈ ਲੜਕੀ ਵੀ ਦੱਸੀ ਜਾ ਰਹੀ ਨਾਲ ਲੜਕੀ ਨਾਲ ਸੀਗੀ ਕੱਤੇ ਸੀਗੇ ਕਿਸ ਜੀਤੇ ਸੀਗੇ ਮੋਟਰਸਾਈਕਲ ਤੇ ਕਿੰਨੇ ਮੋਟਰਸਾਈਕਲ ਸਦੇ ਮੋਟਰਸਾਈਕਲ ਤਿੰਨ ਜਣੇ ਤਿੰਨ ਸੀਗੇ ਤੇ ਸਕੂਟਰ ਵੀ ਸੀ ਦੋ ਮੋਟਰਸਾਈਕਲ ਤੇ ਮੂੰਹ ਬੰਨੇ ਸੀ ਜਨਰ ਕੋਈ ਮੂੰਹ ਮੂੰਹ ਸਾਰਿਆਂ ਨੇ ਬੰਨਿਓ ਸੀ ਤੇ ਨੰਬਰ ਪਲੇਟ ਹੈ ਨਹੀਂ ਸੀ ਵਾਈਟ ਸੀ ਬਸ ਸਾਰੇ ਮੋਟਰਸਾਈਕਲ ਨੰਬਰ ਬਿਠਾ ਨਹੀਂ ਸੀ ਹਾਂ ਚ ਜੋ ਤੁਹਾਡੇ ਵਿੱਚ ਬੱਜਿਆ ਤੁਸੀਂ ਤੁਹਾਡੀ ਕੋ ਝੜਵੀ ਹੋਈ ਉਹਨਾਂ ਨੇ ਝੜਪਾ ਹੋਈ ਗਾਣਾ ਗੋਣਾ ਕੱਢੀਆਂ ਜਾਂ ਤੋਂ ਮੈਂ ਉਹ ਲੁੱਟ ਕੋ ਦੀ ਵਾਰ ਨੂੰ ਅਜਾਮ ਦੇ ਚੁੱਕੇ ਸੀ ਜਾਂ ਪਹਿਲਾਂ ਵਜੇ ਸੀ ਦੇ ਚੁੱਕੇ ਸੀ ਕਿੱਧਰ ਨੂੰ ਗਈ ਸੀ ਉਹ ਆਪਣੀਆਂ ਆਵਾਜ਼ ਆਏ ਰਾਤ ਸਵੇਰਾ ਲੋਕਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹ ਉਦੋਂ ਨਿਕਲੇ ਨਹੀਂ ਲੋਕ ਕੋਈ ਵੀ ਨਹੀਂ ਮੰਨ ਲਓ ਰੌਲੀ ਪਾਉਣ ਤੇ ਫਿਰ ਦੋ ਜਣੇ ਨਿਕਲੇ ਸੀ ਤੁਹਾਡੀ ਪਛਾਣ ਚ ਨਹੀਂ ਕੋਣ ਹੋ ਸਕਦੇ ਪਛਾਣ ਨਹੀਂ ਉਹ ਜਦੋਂ ਮੂੰਹ ਹੀ ਬੰਨੇ ਸੀ ਤਾਂ ਕਿੱਦਾਂ ਪਛਾਣ ਹੋ ਜਾਈ ਕਿੰਨਾ ਕ ਨੁਕਸਾਨ ਹੋਇਆ ਬਈ ਬਤ ਤੇ 60 65 ਦੱਸਦੇ ਆ ਅੱਛਾ ਮੋਬਾਈਲ ਲਗਾ ਦੋ ਜੀ ਨਸੀਬ ਮੂੰਹ ਤੇ ਜਿਹੜੇ ਕਾਲੇ ਕੱਪੜੇ ਬੰਨੇ ਹੋ ਜੀ ਹਥਿਆਰ ਬਾਰੀ ਸੀ ਉਹਨਾਂ ਤੇ ਹਥਿਆਰ ਸੀਗਾ ਕੁਰਬਾਨ ਸੀ ਜੀ ਅੱਛਾ ਕੀ ਨਾਮ ਆਪਣਾ ਮੇਡਰ ਧਰਨਪਾਲ ਲੈ ਜੀ ਧਰਨਪਾਲ ਜੀ ਕਿਹੜੀ ਜਗ੍ਹਾ ਦੀ ਦੁਕਾਨ ਜਿਹੜੀ ਵਾਲੀ ਟੀਲੂ ਟੀ ਹੈ ਕੀ ਮਾਮਲਾ ਹੋਇਆ ਸਾਰਾ ਤੁਹਾਨੂੰ ਲੁੱਟਖੁਟ ਹੋਈ ਏ ਇਹਨਾਂ ਜੀ ਪੰਜ ਛੇ ਬੰਦੇ ਆਏ ਕੁੜੀ ਸੀ ਬੱਚ ਮੂੰਹ ਬੰਨਿਆ ਸਾਰਿਆਂ ਨੇ ਅੱਛਾ ਜੀ ਹਾਂ ਜੀ ਤੇ ਉਹ ਸਭ ਲੁੱਟ ਕੇ ਲੈ ਗਏ ਆਂ ਔਰ ਨਾਲੇ ਦੁਕਾਨ ਕੈਬਨੇ ਵੀ ਤੋੜ ਗਏ ਆਂ ਕੰਪਿਊਟਰ ਵੀ ਤੋੜ ਗਏ ਆਂ ਪੈਸੇ ਵੀ ਜਿਹੜਾ ਬਤੂ ਹੋਵੇ ਸਭ ਕੁਝ ਲੈ ਗਏ ਕਿੰਨੇ ਵਜੇ ਦਾ ਸਮਾਂ ਸੀ ਕਿੰਨੇ ਵਜੇ ਦੀ ਗੱਲ ਹੈ ਜੀ ਆਪ ਦਾ ਆਪਣੇ ਇਹ ਲੰ 10 ਮਿੰਟ ਪਹਿਲਾਂ ਦੀ ਗੱਲ ਆ ਕਿੰਨੇ ਟਾਈਮ ਹੋਇਆ ਦੇਖੋ ਹੁਣ ਕਿੰਨਾ ਟਾਈਮ ਹੋਇਆ ਦੇਖੋ ਅੱਛੇ 10 ਮਿੰਟ ਪਹਿਲਾਂ ਦੀ ਗੱਲ ਹੈਗੀ ਹੈ ਤਾਂ ਇੱਕ ਕੁੜੀ ਸੀ ਤੇ ਬੰਦੇ ਕਿੰਨੇ ਸੀਗੇ ਹੈ ਜੀ ਸਾਰੇ ਮੂੰਹ ਬੰਨੇ ਹੋਏ ਸੀ ਸਾਰੇ ਮੂੰਹ ਬੰਨੇ ਸੀ ਤੇ ਆਸ-ਪਾਸ ਕੈਮਰਾ ਨਹੀਂ ਹੈਗਾ ਕੋਈ ਕੈਮਰਾ ਮੇਰੇ ਤੋਂ ਗਿਆ ਕੈਮਰਾ ਤੋੜ ਦੇ ਹਾਂਜੀ ਤੇ ਉਹਦੀ ਡਿਵਾਈਸ ਵਗੈਰਾ ਹੈ ਜੀ ਕੈਮਰੇ ਡਿਵਾਈਸ ਵਗੈਰਾ ਕੋਈ ਡਿਵਾਈਸ ਤਾਂ ਕੋਈ ਨਹੀਂ ਆਸ-ਪਾਸ ਗਲੀ ਵਿੱਚ ਕੋਈ ਕੈਮਰਾ ਲੱਗਾ ਹੋਇਆ ਕੀ ਕੀ ਲੁੱਟ ਕੇ ਲੈ ਗਏ ਮੇਰੇ ਤੋਂ ਆਪਣੇ ਦੋ ਵਾੜੀ ਲੈ ਗਏ ਅੱਛਾ ਜੀ ਘਰ ਦੀਆਂ ਚਾਬੀਆਂ ਸੀਗੀਆਂ ਅੱਛਾ 70000 ਰੁਪਇਆ ਲੈ ਗਏ ਅੱਛਾ ਜੀ ਕਿੰਨੇ ਸਾਲ ਪੁਰਾਣੀ ਦੁਕਾਨ ਆਪਣੀ ਹੈ ਜੀ ਕਿੰਨੇ ਸਾਲ ਪੁਰਾਣੀ ਹੈ 25 ਸਾਲ ਕਿਹੜੀ ਜਗ੍ਹਾ ਦੁਕਾਨ ਹੈ ਚੇੜੂ ਚੇੜੂ ਅੱਛਾ ਤੂੰ ਪੁਲਿਸ ਨੂੰ ਕੋਈ ਸੂchnਾ ਦਿੱਤੀ ਹੈ ਇਸ ਬਾਰੇ ਤੁਸੀਂ ਨਹੀਂ ਹੁਣ ਦੰਗਾ ਇਹ ਸੂchnਾ ਅੱਛੀ ਭਗਵੇਂ ਲੈ ਬਾਰ ਕਿਸ ਨਾਲ ਕੋਈ ਦੁਸ਼ਮਣੀ ਬਾਰਤ ਨਹੀਂ ਹੈਗੀ ਨਹੀਂ ਦੁਸ਼ਮਣੀ ਤਾਂ ਕੋਈ ਨਹੀਂ ਜੀ ਇਸ ਨਾਲ ਕੋਈ ਸ਼ੱਕ ਵਗੈਰਾ ਹੈ ਕਿਸ ਤੇ ਨਹੀਂ ਜਿਹੜੇ ਬੰਦੇ ਆਏ ਸੀ ਇਹਨਾਂ ਦੀ ਕੋਈ ਪਛਾਣ ਨਹੀਂ ਆਇਆ ਤੇ ਕਦੋਂ ਦੀ ਗੱਲ ਹੋ ਗਏ ਦੋਟਾ ਐਮ ਨੇ ਉਹ ਵਾਜੀ ਪੀਡੀਪੀ ਜੀ ਨੂੰ ਲਾ ਚਲ ਉਹ ਲੜਕਾ ਲਾਇਆ ਚਲ ਕਿੱਥੋਂ ਦਾ ਅੱਛਾ ਤੇ ਤੁਸੀਂ ਫਿਰ ਉਸ ਦੀ ਕੋਈ ਸੂਚਨਾ ਪੁਲਿਸ ਨੂੰ ਦਿੱਤੀ ਨਹੀਂ ਸੀ ਉਦੋਂ ਉਹ 30 ਪੋਰਸ ਤੋਂ ਕੋਈ ਸੂਚਨਾ ਨਹੀਂ ਦਿੱਤਾ ਲਿਖਤੀ ਤਰਖਾਸ ਦਿੱਤੀ ਸੀ ਤੁਸੀਂ ਹਾਂ ਤਰਖਾਸ ਲਿਖ ਕੇ ਦਿੱਤੀ ਸੀ ਹਾਂਜੀ ਅੱਛਾ ਤੇ ਹੁਣ ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਹੁਣ ਤਾਂ ਹੁਣ ਕੀਪਰ ਦਾ ਜੀ ਕਿਹਨੇ ਬੰਦੇ ਭੇਜੇ ਆ ਅੱਛਾ ਜਿਹੜੇ ਬੰਦੇ ਆਏ ਸੀ ਉਹਨਾਂ ਦੀ ਕੋਈ ਮੂੰਹ ਬੰਨੇ ਸੀ ਮੁੰਨੇ ਸੀ ਜਾਂ ਸਿਰ ਤੇ ਕੋਈ ਬੰਨੇ ਹੋਏ ਵਰਨਾ ਵਗਰਾ ਸਰਾਰੇ ਸੀਗੇ ਸਾਰੇ ਹਾਂ ਅੱਛਾ ਤੋ ਹੋਰ ਵੀ ਇੱਥੇ ਕੋਈ ਲੁੱਟਕਾ ਆਉਂਦੀ ਐ ਇਸ ਇਲਾਕੇ ਵਿੱਚ ਇਦਾਂ ਦੀ ਪਹਿਲਾਂ ਬਹੁਤ ਬੁਣੀ ਐ ਜੀ ਪਹਿਲਾਂ ਅੱਛਾ ਤੁਹਾਡੀ ਦੁਕਾਨ ਕਿੰਨੇ ਸਾਲ ਪੁਰਾਣੀ ਹੈਗੀ ਹੈ 22 ਸਾਲ ਪਿੰਡ ਤੁਹਾਡਾ ਕਿਹੜਾ ਹੈ ਇਹੀ ਹੈ ਛੇੜੋ ਇੱਥੇ ਰਹਿੰਦੇ ਤੁਸੀਂ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹਾਂਜੀ ਕੀ ਮੰਗ ਕਰਦੇ ਕੀ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਸੇਫਟੀ ਕਰੋ ਸਾਡੀ ਕੁਝ ਜੀ ਜੇ ਤੁਸੀਂ ਪਿਛਲੀ ਵਾਰ ਜੋ ਤਰਖਾਸ ਦਿੱਤੀ ਪੁਲਿਸ ਆਈ ਨਹੀਂ ਸੀ ਨਹੀਂ ਨਹੀਂ ਤੁਸੀਂ ਕੋਈ ਉਹਦੀ ਪੈਰਵਾਹੀ ਨਹੀਂ ਕੀਤੀ ਉੱਪਰ ਪਹੁੰਚ ਰਹੀ ਉਹ ਗਦਾ ਦੁੱਧ ਦੂਜੀ ਵਾਰ ਤੁਹਾਨੂੰ ਫੇ ਪਾਣਾ ਪਾਪਰ ਗਿਆ ਅੱਛਾ ਹਾਂ ਤਾਂ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ ਪ੍ਰਸ਼ਾਸਨ ਤੋਂ ਹਾਂਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਸਾਨੂੰ ਇਨਸਾਫ ਦਿੱਤਾ ਜਾਵੇ ਕਿੰਦਾ ਬੰਦਾ ਕੰਮ ਕਰੂਗਾ ਕੱਲੀ ਤੁਹਾਡੀ ਦੁਕਾਨ ਤੇ ਇੰਦੀ ਲੁੱਟ ਕੋ ਹੋਈ ਹੁੰਦੀ ਆ ਜਾਂ ਪਹਿਲਾਂ ਹੋਲ ਵੀ ਤੇ ਹੋਈ ਇੱਥੇ ਹੋ ਤਾਂ ਮਾੜੀ ਮੋੜੀ ਆ ਨਾ ਦੁਕਾਨ ਵੀ ਲੁੱਟੇ ਹੋਈ ਦੋ ਵਾਰੀ 2 ਲੱਖ ਦੇ ਵਿੱਚ ਨਿਸ਼ੜਣੀ ਛੁੜੀ ਕਿੰਨੀ ਕਹੇ ਇੱਥੇ ਕੋਈ ਜਾਣਕਾਰੀ ਦੇ ਸਕਦਾ ਅੱਛਾ ਚਿੱਟਾ-ਚੁੱਟਾ ਪੀਂਦੇ ਹਾਂਜੀ ਹਾਂ ਠੀਕ ਹਾਂ ਹਮਸਾ ਮੌਕੇ ਤੇ ਪੁੱਛਿਆ ਕੀ ਮਾਮਲਾ ਸਰ ਮੈਨੂੰ ਵਿੱਚ ਇਨਫੋਰਮੇਸ਼ਨ ਗਈ ਸੀ ਪਿੰਡੋਂ ਜੀ ਇੱਥੇ ਲੁੱਟ ਕੋ ਹੋਈ ਆ ਧਰਪਾਲਾ ਇਹ ਦੂਜੀ ਵਾਰ ਹੋ ਗਈ ਡੇਢ ਦੋ ਮਹੀਨੇ ਵਿੱਚ ਅੱਛਾ ਤੇ ਇਹ ਜਿਹੜੇ ਕਰਨਾਲੇ ਆ ਉਲਟ ਸਾਨੂੰ ਸੱਤਾ ਬੰਦਾ ਸੱਤਾ ਬੰਦਿਆਂ ਨੂੰ ਪਿੰਡ ਦੇ ਅਨੁਸਾਰੇ ਖਿਲਾਫ ਰਿਪੋਰਟ ਕਰਕੇ ਬੈਠੇ ਅੱਛਾ ਜੀ ਮੇਰੇ ਕੋਲ ਪੇਪਰ ਹੈ ਮੈਂ ਸੱਚੇ ਸਾਹ ਦੀ ਵੀਡੀਓ ਕਰ ਰਹਾ ਹਾਂ ਉਹਨੂੰ ਦਿਖਾਵਾਂ ਕਿਸ ਚੀਜ਼ ਦੇ ਪੇਪਰ ਹੈ ਜੀ ਇਹ ਇਹ ਹਿਊਮਨ ਰਾਈਟਸ ਨੂੰ ਲਿਖੀ ਗਈ ਐਪਲੀਕੇਸ਼ਨ ਜੀ ਜਿਨ੍ਹਾਂ ਨੂੰ ਲੁੱਟਿਆ ਹੋਇਆ ਜਿਹਨੂੰ ਸੱਤਾ ਮਾਰੀਆਂ ਉਹਨਾਂ ਦੇ ਉਲਟ ਲਿਖੀ ਗਈ ਹੈ ਕਿ ਉਹਨਾਂ ਦੇ ਨਾਲ ਉਲਟ ਹੋਇਆ ਹੈ ਤੁਹਾਨੂੰ ਮੈਂ ਲੰਮੀ ਕਹਾਣੀ ਆ ਬਸ ਸੱਚ ਤਾਂ ਬਾਰੇ ਹੈ ਜੀ ਉਹ ਦੁਕਾਨਾਂ ਕਰ ਲਵਾਂ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੋ ਇੱਥੇ ਲੁੱਟ ਹੋ ਗਈ ਹੈ ਤੈਨੂੰ ਫੋਨ ਆ ਪਿੰਡੋਂ ਅੱਛਾ ਤਾਂ ਚੋਂ ਹਮ ਓਕੇ ਦਾ ਅੱਛਾ ਜੀ ਫੋਨ ਗਿਆ ਫੇ ਮੈਂ ਆਇਆ ਫੇ ਮੈਂ ਜਿਹੜਾ ਇੱਥੇ ਅਫੀਸ਼ਲ ਐਸਐਚਓ ਪਹਿਲਾਂ ਸਤਿਕਾਰ ਜੀ ਤੁਹਾਨੂੰ ਫੋਨ ਕੀਤਾ ਉਹ ਕਪੂਰਲੇ ਸੀਗਾ ਅੱਛਾ ਫੇ ਮੈਂ ਐਸਐਚਓ ਤੋਂ ਫੋਨ ਕੀਤਾ ਉਹ ਫੋਰਚ ਸੀਗੇ ਜੀ ਚਲੋ ਐਨੀ ਪਰ ਮੈਨੂੰ ਫੋਨ ਆਈ ਜਾਂਦੇ ਨੇ ਤੁਹਾਨੂੰ ਤੁਹਾਨੂੰ ਬੀਜੀ ਆ ਰਹੇ ਹੈ ਇਹ ਸਾਰੀ ਗੱਲ ਉਹ ਦੱਸ ਦੇ ਉਹਨਾਂ ਨੂੰ ਸਾਨੂੰ ਪਤਾ ਹੈ ਕਿ ਇਹਨਾਂ ਕੀ ਕੀਤਾ ਤੁਹਾਨੂੰ ਸਾਰਾ ਪਤਾ ਸਰਬਸੇ ਦੁਕਾਨ ਦੇ ਜਿਹੜੇ ਮਾਲਕਾਂ ਕੇ ਨਾਲ ਗੱਲਵਾ ਕੀਤੀ ਸੀ ਕਹਿੰਦੇ ਸਾਡੀ ਦੁਕਾਨ ਤੇ ਪਹਿਲਾਂ ਵੀ ਲੁੱਟਖੋਈ ਹੋਈ ਯਾਰ ਉਹ ਪੁਲਿਸ ਨੇ ਪਹਿਲਾਂ ਵੀ ਸੀ ਲਿਖਤ ਤੇ ਤਰਖਾਸ ਦਿੱਤੀ ਸੀ ਪਰ ਉਹ ਸਾਡੀ ਕੋਈ ਜਿਹੜੀ ਪੈਰਵਾਹੀ ਨਹੀਂ ਹੋਈ ਹੁਣ ਤੁਹਾਡੇ ਵੱਲੋਂ ਫਿਰ ਪੁਲਿਸ ਨੂੰ ਫੋਨ ਕੀਤਾ ਗਿਆ ਹਜੇ ਤੱਕ ਮੈਨੂੰ ਲਗਭਗ ਮੀਡੀਆ ਦੇ ਇੱਥੇ ਖੜੇ ਨੂੰ ਡੇਢ ਘੰਟਾ ਹੋ ਗਿਆ ਹਜੇ ਤੱਕ ਕੋਈ ਪੁਲਿਸ ਦਾ ਕੋਈ ਵੀ ਕਰਮਚਾਰੀ ਮੈਨੂੰ ਵੀ ਹੋ ਗਿਆ ਜੀ ਆਪਾਂ ਲੜੀ ਕੇ ਦਰਦੇ ਪੁਲਿਸ ਨੂੰ ਕੀ ਕਰ ਸਕਦੇ ਸੋ ਕੀ ਲੱਗਦਾ ਹੈ ਜਿਹੀ ਅਣਗਹਿਲੀਆਂ ਕਰਕੇ ਇਸ ਤਰ੍ਹਾਂ ਦੀ ਜਿਹੜ ਇਹ ਜਿਹੜੇ ਹੁੰਜਾ ਰਹਿ ਗਿਆ ਪੰਜ ਛੇ ਇੱਕ ਦੰਦੀ ਨੇ ਕੋਈ ਅਰੈਸਟ ਕੋਈ ਪਈ ਨਹੀਂ ਜੀ ਉਹਨਾਂ ਦੇ ਪਹਿਲਾਂ ਅਰੈਸਟ ਪਈ ਨਹੀਂ ਉਲਟਾ ਸਾਡੇ ਦੇ ਪਰਚਾ ਉਹ ਦੂਗੇ ਤੇ ਕੰਪਲੀਟ ਕਰ ਸਾਡੇ ਵੱਲੋਂ ਹੁਣੀ ਛਿੜੀ ਚੌਕੀ ਨੂੰ ਫੋਨ ਕੀਤਾ ਗਿਆ ਸੀ ਉਹ ਕਹਿੰਦੇ ਏਰੀਆ ਸਦਰ ਵਿੱਚ ਪੈਂਦਾ ਹੈ ਉਹ ਤੇ ਲੋਕ ਉਹਨਾਂ ਦਾ ਆਪਣਾ ਕੋਈ ਹੋਊਗਾ ਕੋਈ ਜਾਣਕਾਰੀ ਦੇਵੋ ਕਿੰਨਾ ਕੀ ਨੁਕਸਾਨ ਹੋਇਆ ਕੀ ਕੀ ਲੱਗ ਗਿਆ ਤੇ ਇਹਨਾਂ ਦਾ ਹੋਇਆ ਨੁਕਸਾਨ ਹੀ ਦੱਸੋਗੇ ਪੁੱਛੋ ਜੀ 65000 ਰੁਪਏ ਦੇ ਚੱਲ ਗਿਆ ਦੋ ਮੋਬਾਈਲ ਚੱਲ ਗਏ ਬਾਕੀ ਕੈਮਰੇ ਦਾ ਬਾਕਸਾ ਹੀ ਲੱਗ ਰਿਹਾ 500 500 ਆਸ-ਪਾਸ ਕੈਮਰੇ ਬਾਰੇ ਕੋਈ ਖੁਲਾਸਾ ਨਹੀਂ ਹੋ ਸਕਦਾ ਹੈਗੇ ਆ ਤੋਲ ਦੇ ਠਹਿਗੇ ਕੈਮਰੇ ਲੱਗੇ ਮੇਰਾ ਬਟੂਆ ਗੱਲ ਲੈ ਸੁੱਕੀ ਇਹ ਸਾਨੂੰ ਪਤਾ ਹੈ ਕੈਮਰੇ ਨਾ ਵੀ ਹੁਣ ਸਾਨੂੰ ਸਾਰਾ ਪਤਾ ਸਾਰਾ ਪਿੰਡ ਦੇ ਵਹੀ ਦਊਗਾ ਐਂ ਕਿਹਦਾ ਪਿੰਡ ਬੋਲਦਾ ਰੋਣਾ ਨਹੀਂ ਕੋਈ ਜਿਆਦਾ ਸੋ ਵਾਰਦਾ ਤੂੰ ਦੂਜੀ ਵਾਰ ਅੰਜਾਮ ਵਾਰਦਾ ਦੂਜੀ ਵਾਰ ਅੰਜਾਮ ਦਿੱਤਾ ਗਿਆ ਕਿਹ ਲਗ ਪ੍ਰਸ਼ਾਸਨ ਦੀ ਕਿਹਦੀ ਢਿੱਲੀ ਕਾਰਗੋ ਜਾਰੀ ਹੈ ਦੂਜੀ ਵਾਰ ਨਹੀਂ ਦੂਜੀ ਵਾਰ ਤਿੰਨ ਬੰਦੇ ਨਾਲ ਦੂਜੀ ਤੀਜੀ ਵਾਰ ਸਰ ਇਹਦੀ ਗੱਲ ਕਰ ਰਹੇ ਆਪਾਂ ਅੱ데 ਪਿੰਡਾਂ ਨਾਲ ਰੋਜ਼ ਹੁੰਦੀ ਹੈ ਬਾਤ ਜੀ ਥੜ੍ਹ ਗਾਂਦ ਵਾਗੇ ਇਲਾਕੇ ਵਿੱਚ ਕੋਈ ਨਸ਼ੇੜੀ ਵਗੈਰਾ ਜੀ ਕੌਣ ਹੈ ਨਾ ਸਾਨੂੰ ਮਰਨਾ ਵੀ ਹੋ ਸਕਦੀ ਹੈ ਕੋਈ ਪਤਾ ਲੱਗਾ ਮੈਂ ਕਿੱਥੇ ਕੱਲਾ ਰਹਿ ਕੜ ਰਹੀ ਹਾਂ ਜੀ ਸੋ ਇਹ ਨਾ ਬੰਦਿਆਂ ਦੇ ਖਿਲਾਫ ਕੋਈ ਪਹਿਲਾਂ ਦਰਖਾਸਤਾਂ ਵਾਰਨ ਗਈਆਂ ਲੋਕਾਂ ਵੱਲੋਂ ਦਰਖਾਸਤਾਂ ਸੁਣੋ ਕਿ ਨੇ ਜੇਲਾ ਕਰ ਚੁੱਕੇ ਕੇਸ ਚੱਲਦੇ ਕਾਰਵਾਈ ਨਾ ਹੋਣ ਦੇ ਕਰਨ ਜਿਹੜੀ ਕੀ ਹੈ ਕੋਈ ਨਹੀਂ ਹੋਣੀ ਹੁਣ ਐਸਐਚਓ ਨਵੇਂ ਆਏ ਆ ਜੀ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦਾ ਕਿੰਨਾ ਕੀਤਾ ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਜਾਂ ਕੋਈ ਮੰਗ ਕਰਦੇ ਇਸ ਵਾਪਸ ਕਰਨੀ ਆ ਉਹ ਤਾਂ ਕੀ ਕਰਨ ਚਾਹੁੰਦੇ ਦਿਨ ਦਿਹਾੜੇ ਦਾ ਲੁੱਟਾ ਖੋਹਣ ਲੱਪੀਆਂ ਸਾਡੇ ਖਿੱਤੇ ਨੂੰ ਸਾਡੀ ਸਰਕਾਰ ਦੀ ਫਿੱਟ ਨਹੀਂ ਸਾਡੀ ਆਮ ਆਦਮੀ ਪਾਰਟੀ ਵੀ ਤੁਰੇ ਫਿਰਦੇ ਲੀਡਰ ਬਣ ਕੇ ਜੀ ਦੁਪਹਿਰ ਨੂੰ ਪਿੰਡ ਦੇ ਗੱਬੇ ਵਾਰਦਾਤ ਹੁੰਦੀ ਆ ਕੋਸ਼ਿਸ਼ ਵੀ ਕੋਈ ਐਕਸ਼ਨ ਨਹੀਂ ਹੁੰਦਾ ਫਿਰ ਸਾਡਾ ਸਾਡਾ ਸਰਕਾਰ ਤੇ ਕੀ ਬਸਤ ਕਰਦਾ ਕਰਵਾ ਕਲੀ ਧੰਨਵਾਦ